ਜਿਹੜਾ ਇਹਨਾਂ ਦਾ ਗੁੰਡਾਗਰਦੀ ਆ ਭਾਰਤਮਾਲਾ ਪ੍ਰੋਜੈਕਟ ਦੀ, ਜਿੰਨਾ ਚਿਰ ਇਹ ਇਹਨਾਂ ਦੇ ਅਧਿਕਾਰੀ ਆ ਕੇ ਕੋਈ ਗੱਲਬਾਤ 'ਚ ਨਹੀਂ ਪੈਂਦੇ, ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜੇ ਇਹਨਾਂ ਦੀ ਧਮਕ ਨਾਲ ਘਰ ਢਹੇ ਨੇ ਉਹਦਾ ਹੱਲ ਨਹੀਂ ਕਰਦੇ, ਓਨਾ ਚਿਰ ਨਹੀਂ ਤਾਂ ਫਿਰ ਇੱਥੇ ਬੈਠਾਂਗੇ।
ਤੁਸੀਂ ਦੇਖੋ ਕਿ ਇਹ ਪਰਿਵਾਰਾਂ ਦੀ ਜਿਹੜੀ ਮਜਬੂਰੀ ਹੈ, ਇਹ ਕਰਵਾ ਚੌਥ ਤੋਂ ਵੀ ਵੱਡੀ ਮਜਬੂਰੀ ਹੈ, ਕਿਉਂਕਿ ਜਿਨ੍ਹਾਂ ਦਾ ਪਰਿਵਾਰ ਅੱਜ ਪਸ਼ੂਆਂ ਵਾਲੇ ਬਰਾਂਡੇ ਦੇ ਵਿੱਚ ਰਹਿਣ ਨੂੰ, ਉੱਥੇ ਖਾਣਾ ਪਕਾਉਣ ਨੂੰ ਮਜਬੂਰ ਹੋਇਆ ਪਿਆ ਵਾ, ਤਾਂ ਸਾਨੂੰ ਕਰਵਾ ਚੌਥ ਕੀ ਤਾਰੂਗਾ?
ਇਸ ਰੋਡ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਇਹਨਾਂ ਦੇ ਮਕਾਨ ਢਹੇ ਆ। ਜੇਕਰ ਇਹਨਾਂ ਦੇ ਇਹਨਾਂ ਨੂੰ ਮੁਆਵਜ਼ਾ ਹੀ ਨਾ ਮਿਲਿਆ ਤਾਂ ਇਹ ਵਿਚਾਰੇ ਗਰੀਬ ਪਰਿਵਾਰ ਕੀ ਕਰਨਗੇ? ਪਿਛਲੇ ਦਿਨੀ ਅਸੀਂ ਐਸਡੀਐਮ ਦਫ਼ਤਰ ਧਰਨਾ ਲਗਾਇਆ ਸੀ ਬਾਘੇ ਪੁਰਾਣੇ। ਐਸਡੀਐਮ ਸਾਹਿਬ ਵੀ ਇਹ ਕਹਿ ਕੇ ਆਪਣਾ ਪੱਲਾ ਝਾੜ ਗਏ ਕਿ ਮੇਰਾ ਇਸ ਮਸਲੇ ਨਾਲ, ਇਸ ਮਹਿਕਮੇ ਨਾਲ ਕੋਈ ਸਬੰਧ ਹੀ ਨਹੀਂਗਾ।
ਬਾਈ ਜੀ, ਹਰੇਕ ਗੱਲ ਧਰਨੇ ਨਾਲ ਹੀ ਮਨਾਉਣੀ ਪੈਂਦੀ ਆ। ਚਲੋ ਮੈਂ ਦੇਖਿਆ ਪਹਿਲਾਂ ਤੁਸੀਂ ਮੰਗ ਪੱਤਰ ਦਿੱਤੇ ਆ, ਫਿਰ ਐਸਡੀਐਮ ਕੋਲੇ ਗਏ ਆ, ਪਰ ਕੰਨ ਤੇ ਜੂੰ ਨਹੀਂ ਸਰਕੀ। ਅੱਜ ਕੋਈ ਗੱਲਬਾਤ ਹਜੇ ਲੱਗਦਾ ਕੋਈ ਤੈਅ ਸਿਰਾ ਮਿਲ ਜੂ?
ਸਾਨੂੰ ਇਹ ਪ੍ਰੋਜੈਕਟ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਚੀਨ ਦੀ ਕੰਧ ਵੱਲੋਂ ਜਿਹੜਾ ਹੈਗਾ ਉੱਚੇ ਜਿਹੜਾ ਹੈਗਾ ਰੋਡ ਕੱਢਤਾ ਇਹਨਾਂ ਨੇ, ਤੇ ਨਾ ਸਾਨੂੰ ਇੱਥੇ ਚੜ੍ਹਨ ਨੂੰ ਅਧਿਕਾਰ ਆ ਕੋਈ। ਇਹ ਜਿਹੜਾ ਹੈਗਾ ਵੱਡੇ ਕਾਰਪੋਰੇਟ ਘਰਾਣਿਆਂ ਲਈ ਰੋਡ ਬਣ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਥਾਨ ਤੋਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਦਈਏ, ਜਿਹੜਾ ਧਰਨਾ ਲੱਗਿਆ ਵਾ ਇਸ ਟਾਈਮ moga ਕੋਟਕਪੁਰਾ ਰੋਡ ਦੇ ਉੱਤੇ ਜਿਹੜਾ ਸਥਿਤ ਆ ਐਨਐਚ ਆ ਆ ਜਿਹੜੀ ਅਥਾਰਟੀ ਦੇ ਵੱਲੋਂ ਜਿਹੜਾ ਇੱਕ ਡੰਪ ਬਣਿਆ ਵਾ, ਡੰਪ ਦੇ ਜਿਹੜਾ ਅੱਗੇ ਆਪ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸੜਕ ਨਿਰਮਾਣ ਦੀ ਜੋ ਡੈਮਰੇਜ ਢਾਏ ਤੇ ਘਰ ਢਾਏ ਗਏ ਆ, ਉਹਨਾਂ ਦਾ ਮੁਆਵਜ਼ਾ ਦਿਓ ਤੇ ਰੋਡ ਅਥਾਰਟੀ ਮੁਰਦਾਬਾਦ ਲਿਖ ਕੇ ਜਿਹੜਾ ਇਹ ਕਿਰਤੀ ਕਿਸਾਨ ਯੂਨੀਅਨ ਤੇ ਪੀੜਤ ਪਰਿਵਾਰ ਕਿਸਾਨ ਜਥੇਬੰਦੀਆਂ ਦੇ ਸਮੂਹ ਨਗਰ ਪੰਚਾਇਤ ਦੇ ਵੱਲੋਂ ਜਿਹੜਾ ਇਹ ਧਰਨਾ ਉਹ ਦਿੱਤਾ ਜਾ ਰਿਹਾ, ਜਿਸ ਧਰਨੇ ਨੂੰ ਸੰਬੋਧਨਾ ਬਲਕਰਨ ਸਿੰਘ ਵੈਰੋਕੇ ਕਰ ਰਹੇ ਨੇ ਤੇ ਜਿਹੜੀ ਹੋਰ ਵੀ ਕਿਸਾਨ ਜਥੇਬੰਦੀਆਂ ਦੇ ਬੰਦੇ ਨੁਮਾਇੰਦੇ ਇੱਥੇ ਬੈਠੇ ਨੇ। ਗੱਲਬਾਤ ਕਰਦੇ ਹਾਂ ਕੀ ਸਾਡਾ ਮਸਲਾ, ਕੀ ਮੈਟਰ ਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਕਈ ਜਿਹੜੇ ਘਰ ਆ ਉਹ ਢਹੇ ਆ। ਉਹਨਾਂ ਦਾ ਕਹਿਣਾ ਕਿ ਘਰ ਇਸ ਕਰਕੇ ਢਹੇ ਨੇ ਕਿ ਜਿਹੜਾ ਕਿ ਮਸ਼ੀਨ ਜਦੋਂ ਚੱਲਦੀ ਆ ਵਾਈਬ੍ਰੇਸ਼ਨ ਉਹਦੀ ਬਹੁਤ ਜ਼ਿਆਦਾ ਹੁੰਦੀ ਆ ਤੇ ਵਾਈਬ੍ਰੇਸ਼ਨ ਦੇ ਕਰਕੇ ਜਿਹੜਾ ਜਿਹੜੀ ਘਰ ਆ ਉਹ ਉਹ ਢਹਿੰਦੇ ਨੇ, ਹਿਲਦੇ ਨੇ। ਉਸ ਤੋਂ ਬਾਅਦ ਜਿਹੜੀਆਂ ਛੱਤਾਂ ਪਾਟੀਆਂ, ਘਰ ਢਹੇ ਨੇ। ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਦੱਸਿਆ ਕਿ ਗੋਪਾਲ ਦਾਸ ਦਾ ਜਿਹੜਾ ਘਰ ਆ, ਜਿਹੜਾ ਮੈਂਬਰ ਪੰਚਾਇਤ ਵੀ ਆ ਤੇ ਰਵਿਦਾਸ ਭਾਈਚਾਰੇ ਨਾਲ ਸੰਬੰਧ ਰੱਖਦਾ, ਤੇ ਉਸ ਦਾ ਜਿਹੜਾ ਘਰ ਆ ਜਿਹੜਾ ਉਹ ਢਾਇਆ ਗਿਆ ਢਹਿ ਗਿਆ ਸੀਗਾ। ਆਓ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਨਾਲ, ਕੀ ਕਹਿਣਾ ਕਿਸਾਨ ਆਗੂਆਂ ਦਾ। ਸਾਡੇ ਨਾਲ ਜਸਮੇਲ ਸਿੰਘ ਗੋਰਾ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਧਰਨਾ ਲਾਇਆ ਗਿਆ, ਨਹੀਂ ਹੱਲ ਹੋਇਆ, ਮੈਮੋਰੰਡਮ ਦਿੱਤੇ ਐਸਡੀਐਮ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ heaven ਇੰਡੀਆ ਨਿਊਜ਼ ਦਾ। ਸਰਾਂ ਸਾਹਿਬ ਵੀ ਜਿਹੜਾ ਇਹ ਧਰਨਾ ਅੱਜ ਲਗਾਇਆ ਗਿਆ, ਕਿਉਂਕਿ ਪੀੜਤ ਪਰਿਵਾਰ ਹਰਗੋਪਾਲ ਸਿੰਘ ਇਹ ਜਾਂ ਇਹਨਾਂ ਦੇ ਨਾਲ ਦੋ ਤਿੰਨ ਪਰਿਵਾਰ ਹੋਰ ਹੈ, ਇਹਨਾਂ ਨੇ ਡੇਢ ਸਾਲ ਤੋਂ ਲੈ ਕੇ ਲੰਮਾ ਸਮਾਂ ਇਹਨਾਂ ਨੇ ਜਿਹੜੀਆਂ ਅਰਜ਼ੀਆਂ ਚਿੱਠੀਆਂ ਜਿਹੜੀਆਂ ਦਿੱਤੀਆਂ ਪ੍ਰਸ਼ਾਸਨ ਦੇ ਹਰ ਅ, ਅਧਿਕਾਰੀ ਨੂੰ ਮਿਲੇ, ਪਰੰਤੂ ਕਿਸੇ ਨੇ ਗੱਲਬਾਤ ਨਹੀਂ ਸੁਣੀ। ਪਿਛਲੇ ਦਿਨੀ ਅਸੀਂ ਐਸਡੀਐਮ ਦਫ਼ਤਰ ਧਰਨਾ ਲਗਾਇਆ ਸੀ ਬਾਘੇ ਪੁਰਾਣੇ। ਐਸਡੀਐਮ ਸਾਹਿਬ ਵੀ ਇਹ ਕਹਿ ਕੇ ਅ, ਆਪਣਾ ਪੱਲਾ ਝਾੜ ਗਏ ਕਿ ਮੇਰਾ ਇਸ ਸ- ਮਸਲੇ ਨਾਲ, ਇਸ ਮਹਿਕਮੇ ਨਾਲ ਕੋਈ ਸਬੰਧ ਹੀ ਨਹੀਂਗਾ, ਕਿਉਂਕਿ ਜੇਕਰ ਕੋਈ ਅਧਿਕਾਰੀ ਇੱਥੇ ਸਾਡੇ ਬ- ਹਲਕੇ ਦਾ ਬੈਠਾ ਹੈ, ਕੋਈ ਚਾਹੇ ਡੀਐਸਪੀ ਬੈਠਾ, ਚਾਹੇ ਸਾਡਾ ਐਸਡੀਐਮ ਬੈਠਾ, ਤਹਿਸੀਲਦਾਰ ਬੈਠਾ, ਉਹ ਜੇਕਰ ਸਾਡੇ ਇਸ ਲੋਕਾਂ ਦੀ ਸਮੱਸਿਆ ਹੀ ਨਾ ਸੁਣਨਗੇ ਤਾਂ ਇਹਨਾਂ ਪ੍ਰਸ਼ਾਸਨ ਤੇ ਵਿਸ਼ਵਾਸ ਵੀ ਕਿੱਦਾਂ ਕੀਤਾ ਜਾ ਸਕਦਾ ਹੈ?
ਬਾਈ ਜੀ, ਹਰੇਕ ਗੱਲ ਧਰਨੇ ਨਾਲ ਹੀ ਮਨਾਉਣੀ ਪੈਂਦੀ ਆ। ਚਲੋ ਮੈਂ ਦੇਖਿਆ ਪਹਿਲਾਂ ਤੁਸੀਂ ਮੰਗ ਪੱਤਰ ਦਿੱਤੇ ਆ, ਫਿਰ ਐਸਡੀਐਮ ਕੋਲੇ ਗਏ ਆ, ਪਰ ਕੰਨ ਤੇ ਜੂੰ ਨਹੀਂ ਸਰਕੀ। ਅੱਜ ਕੋਈ ਗੱਲਬਾਤ ਦਾ ਹਜੇ ਲੱਗਦਾ ਕੋਈ ਤੈਅ ਸਿਰਾ ਮਿਲ ਜੂਗਾ?
ਨਹੀਂ ਅ, ਸਰਾਂ ਸਾਹਿਬ, ਅੱਜ ਵੀ ਹਜੇ ਤੱਕ ਸਾਨੂੰ ਕੋਈ ਲੱਗ ਨਹੀਂ ਰਿਹਾ, ਕਿਉਂਕਿ ਅੱਜ ਕਰਵਾ ਚੌਥ ਦਾ ਦਿਨ ਹੈ। ਕਰਵਾ ਚੌਥ ਦੇ ਦਿਨ ਜਿਹੜੇ ਇਹਨਾਂ ਦੇ ਮੈਨੇਜਰ ਆ ਜਾਂ ਅ, ਇਹਨਾਂ ਦੇ ਜੇਈ ਸੈਕਟਰੀ ਆ, ਉਹ ਸਾਰੇ ਜਿਹੜੇ ਹੈਗੇ ਆ ਇਸ ਧਰਮ ਨਾਲ ਸੰਬੰਧ ਰੱਖਦੇ ਕਿ ਕਰਵਾ ਚੌਥ ਨੂੰ ਮਹੱਤਤਾ ਦਿੰਦੇ ਆ। ਉਹ ਅਸੀਂ ਦੇਖਿਆ ਵੀ ਕੁਛ ਤਾਂ ਸੁਬਾਹ ਹੀ ਨਿਕਲ ਗਏ ਸਾਡੇ ਧਰਨਾ ਲਾਉਣ ਤੋਂ ਪਹਿਲਾਂ ਹੀ, ਕੁਛ ਕੁ ਇੱਥੋਂ ਜਦੋਂ ਜਦ ਆਪਦਾ ਚੋਰੀ ਛੁਪੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਹੁਣ ਗੇਟ ਬਿਲਕੁਲ ਬੰਦ ਕਰਤੇ ਆ, ਕਿਉਂਕਿ ਵੀ ਇਹ ਲੋਕਾਂ ਦੀ ਸਮੱਸਿਆ ਜੇਕਰ ਸੁਣੋਗੇ ਨਾ, ਇਸ ਰੋਡ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਇਹਨਾਂ ਦੇ ਮਕਾਨ ਢਹੇ ਆ, ਜੇਕਰ ਇਹਨਾਂ ਦੇ ਇਹਨਾਂ ਨੂੰ ਮੁਆਵਜ਼ਾ ਹੀ ਨਾ ਮਿਲਿਆ ਤਾਂ ਇਹ ਵਿਚਾਰੇ ਗਰੀਬ ਪਰਿਵਾਰ ਕੀ ਕਰਨਗੇ? ਅਸੀਂ ਜਦੋਂ ਜੇਕਰ ਪ੍ਰਸ਼ਾਸਨ ਨਹੀਂ ਸੁਣਦਾ ਇਹ, ਤਾਂ ਹੀ ਸਾਨੂੰ ਮਜਬੂਰਨ ਹੋ ਕੇ ਧਰਨਾ ਲਗਵਾਉਣਾ ਪੈਂਦਾ। ਸਾਡੀ ਬੇਨਤੀ ਇਹਨਾਂ ਨੂੰ ਵੀ ਇਹ ਲੋਕਾਂ ਦੀ ਆ ਕੇ ਪੁਕਾਰ ਸੁਣਨ, ਇਹਨਾਂ ਦਾ ਮ- ਮੁਆਵਜ਼ਾ ਦੇਣ ਇਹਨਾਂ ਨੂੰ ਜਿੰਨਾ ਬਣਦਾ, ਤੇ ਨਹੀਂ ਇਹ ਜਿਹੜਾ ਹੋ ਸਕਦਾ ਲੰਮਾ ਚਲਾ ਜਾਵੇ ਕੰਮ ਧਰਨਾ।
ਜਗਵਿੰਦਰ ਕੌਰ ਆ ਸਾਡੇ ਨਾਲ। ਜਿਵੇਂ ਬਾਈ ਹੁਣ ਦੱਸਿਆ ਵੀ ਅੱਜ ਕਰਵਾ ਚੌਥ ਦਾ ਦਿਨ ਆ, ਔਰਤਾਂ ਲਈ ਤਾਂ ਬਹੁਤ ਖਾਸ ਦਿਨ ਹੁੰਦਾ, ਤੁਸੀਂ ਅੱਜ ਫਿਰ ਝੰਡਾ ਚੱਕੀ ਇੱਥੇ ਬੈਠੇ ਹੋ।
ਦੇਖੋ ਜੀ, ਕਹਿੰਦੇ ਹੁੰਦੇ ਨਾ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹੰਮਾ, ਤਾਂ ਸਾਨੂੰ ਜਿਹੜੇ ਅਸੀਂ ਜੰਮੇ ਹੀ ਪੰਜਾਬ ਦੇ ਵਿੱਚ ਹੈ, ਤਾਂ ਸਾਨੂੰ ਜਿਹੜੇ ਆਏ ਦਿਨ ਜਿਹੜੀਆਂ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਉਹ ਕਰਨਾ ਹੀ ਪੈਂਦਾ ਵਾ। ਤੁਸੀਂ ਦੇਖੋ ਕਿ ਇਹ ਪਰਿਵਾਰਾਂ ਦੀ ਜਿਹੜੀ ਮਜਬੂਰੀ ਆ, ਇਹ ਕਰਵਾ ਚੌਥ ਤੋਂ ਵੀ ਵੱਡੀ ਮਜਬੂਰੀ ਹੈ, ਕਿਉਂਕਿ ਜਿਨ੍ਹਾਂ ਦਾ ਪਰਿਵਾਰ ਅੱਜ ਪਸ਼ੂਆਂ ਵਾਲੇ ਬਰਾਂਡੇ ਦੇ ਵਿੱਚ ਰਹਿਣ ਨੂੰ, ਉੱਥੇ ਖਾਣਾ ਪਕਾਉਣ ਨੂੰ ਮਜਬੂਰ ਹੋਇਆ ਪਿਆ ਵਾ, ਤਾਂ ਸਾਨੂੰ ਕਰਵਾ ਚੌਥ ਕੀ ਤਾਰੂਗਾ? ਤਾਂ ਤੁਸੀਂ ਅੱਜ ਦੇਖੋ, ਉਹਨਾਂ ਨੂੰ ਇਹ ਸਭ ਛੱਡ ਕੇ ਇਹਨਾਂ ਪਰਿਵਾਰਾਂ ਦੀ ਜਿਹੜੀ ਪੁਕਾਰ ਆ ਉਹ ਸੁਣਨੀ ਚਾਹੀਦੀ ਆ, ਕਿਉਂਕਿ ਇਹ ਪਰ- ਪਰਿਵਾਰਾਂ ਦਾ ਕੰਡੀਸ਼ਨ ਕੀ ਹੋ ਸਕਦੀ ਆ ਕਿ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਦਾ ਵੀ ਫਿਕਰ ਆ ਕਿ ਜਦੋਂ ਉਹ ਛੱਤ ਜਿਹੜੀ ਖੜੀ ਆ ਉਹ ਵੀ ਕਦੋਂ ਵੀ ਡਿੱਗ ਸਕਦੀ ਆ ਇਹਨਾਂ ਦੇ ਉੱਪਰ। ਤਾਂ ਤੁਸੀਂ ਦੇਖੋ, ਇਹ ਪਰਿਵਾਰਾਂ ਦਾ ਜਿਹੜਾ ਮਸਲਾ ਹੱਲ ਆ ਉਹ ਇਹਨਾਂ ਨੂੰ ਕਰਨਾ ਪੈਣਾ, ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਇਸ ਤੋਂ ਵੱਡਾ ਵੀ ਹੋਊਗਾ, ਔਰ ਜਿਹੜਾ ਇਹਨਾਂ ਦਾ ਕੰਮ ਆ ਉਹ ਬੰਦ ਕੀਤਾ ਗਿਆ ਤਾਂ ਇਹ ਭੁੱਲ ਜਾਣ ਕਿ ਇੱਥੇ ਜਿਹੜਾ ਕੰਮ ਚਲਾ ਕੇ ਇਹ ਸੜਕ ਆ ਇਹ ਚਾਲੂ ਕਰ ਲੈਣਗੇ ਜੀ।
ਜੀ ਬਲਕਰਨ, ਮਸਲਾ ਕੀ ਹੈ? ਕੋਈ ਮਸਲਾ ਧਰਨੇ ਤੋਂ ਬਿਨਾਂ ਹੱਲ ਹੀ ਨਹੀਂ ਹੁੰਦਾਗਾ। ਪਿਛਲੇ ਦਿਨ ਮੈਮੋਰੰਡਮ ਦਿੱਤਾ ਸੀ, ਖਬਰ ਕੀਤੀ ਆ, ਪਹਿਲਾਂ ਮੰਗ ਪੱਤਰ ਦਿੱਤਾ, ਅਧਿਕਾਰੀਆਂ ਨੂੰ ਮਿਲੇ, ਹੁਣ ਅਗਲਾ ਕੀ ਸਟੈਪ ਹੋਊਗਾ?
ਇਹੀ ਹੈ ਜੀ ਕਿ ਉਨਾ ਚਿਰ ਜਿਹੜਾ ਹੈਗਾ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਜਿਹੜਾ ਇਹਨਾਂ ਦਾ ਗੁੰਡਾ ਕਰਦੀ ਹੈ ਭਾਰਤਮਾਲਾ ਪ੍ਰੋਜੈਕਟ ਦੀ, ਜਿੰਨਾ ਚਿਰ ਇਹ ਇਹਨਾਂ ਦੇ ਅਧਿਕਾਰੀ ਆ ਕੇ ਕੋਈ ਗੱਲਬਾਤ 'ਚ ਨਹੀਂ ਪੈਂਦੇ, ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜੇ ਇਹਨਾਂ ਦੀ ਧਮਕ ਨਾਲ ਘਰ ਢਹੇ ਨੇ ਉਹਦਾ ਹੱਲ ਨਹੀਂ ਕਰਦੇ, ਉਨਾ ਚਿਰ ਨਹੀਂ ਤਾਂ ਫਿਰ ਇੱਥੇ ਬੈਠਾਂਗੇ। ਕਿਉਂਕਿ ਨਿੱਤ ਦੀਆਂ ਘਟਨਾਵਾਂ, ਕਿਤੇ ਟਿੱਪਰਾਂ ਦੇ ਨਾਲ ਲੋਕਾਂ ਨੂੰ ਮਿੱਧਿਆ ਜਾਂਦਾ ਨਿੱਤ, ਉਹ ਵੀ ਧਰਨਾ ਲਾ ਕੇ ਜਿਹੜਾ ਹੱਲ ਹੁੰਦਾ ਬਾਅਦ ਦੇ ਵਿੱਚ, ਨਹੀਂ ਤਾਂ ਕਹਿ ਦਿੰਦੇ ਦਸ ਹਜ਼ਾਰ ਲੈ ਲਓ, ਬੰਦੇ ਦੀ ਕੀਮਤ ਦਸ ਹਜ਼ਾਰ ਹੋ ਗਈ।
ਧਰਨਾ ਨਹੀਂ ਲੱਗਦਾ, ਵੱਧ ਤੋਂ ਵੱਧ ਦੋ ਚਾਰ ਲੱਖ ਦੇ ਦਿੰਦੇ, ਪਰ ਬੰਦੇ ਦੀ ਕੀਮਤ ਤਾਂ ਕਰੋੜਾਂ ਦੀ ਆ। ਕਰੋੜਾਂ ਦਾ ਜਿਹੜਾ ਇਹਨਾਂ ਦਾ ਪ੍ਰੋਜੈਕਟ ਹੈਗਾ, ਪਰ ਅਸੀਂ ਬੰਦੇ ਤਾਂ ਨਹੀਂ ਮਰਾਉਣੇ ਆਪਦੇ। ਨਿੱਤ ਦੀਆਂ ਘਟਨਾਵਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਵਾਪਰਦੀਆਂ, ਸਾਨੂੰ ਇਹ ਪ੍ਰੋਜੈਕਟ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਚੀਨ ਦੀ ਕੰਧ ਵੱਲੋਂ ਜਿਹੜਾ ਹੈਗਾ ਉੱਚੇ ਜਿਹੜਾ ਹੈਗਾ ਰੋਡ ਕੱਢਤਾ ਇਹਨਾਂ ਨੇ, ਤੇ ਨਾ ਸਾਨੂੰ ਇਹ ਤੇ ਚੜ੍ਹਨ ਨੂੰ ਅਧਿਕਾਰ ਆ ਕੋਈ। ਇਹ ਜਿਹੜਾ ਹੈਗਾ ਵੱਡੇ ਕਾਰਪੋਰੇਟ ਘਰਾਣਿਆਂ ਲਈ ਰੋਡ ਬਣ ਰਿਹਾ, ਪਰ ਸਾਡਾ ਨੁਕਸਾਨ ਨਾ ਕੀਤਾ ਜਾਵੇ, ਸਾਨੂੰ ਬੇਨਤੀ ਆ। ਤੇ ਆਪਦੇ ਟਿੱਪਰਾਂ ਨੂੰ ਸਾਂਭ ਕੇ ਰੱਖਿਆ ਜਾਵੇ ਤੇ ਜਿਹੜੇ ਘਰ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਗੋਪਾਲ ਭਾਈ, ਲੋਕ ਤੁਹਾਡੇ ਨਾਲ ਅੱਜ ਖੜ ਗਏ। ਅੱਜ ਲੋਕ ਮ, ਤੁਸੀਂ ਤੁਹਾਡੀ ਬੜਿਆਂ ਦੀ ਮੰਗ ਸੀਗੀ, ਤੁਸੀਂ ਘਰ ਢਹਿਣ ਤੋਂ ਪਹਿਲਾਂ ਵੀ ਦੱਸਿਆ ਅਫਸਰਾਂ ਨੂੰ, ਪਰ ਅਫਸਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਅੱਜ ਕਿਵੇਂ ਲੱਗਦਾ, ਲੋਕ ਤੁਹਾਡੇ ਨਾਲ ਖੜੇ, ਇਨਸਾਫ ਮਿਲੂਗਾ?
ਲੋਕ ਤਾਂ ਸਾਡੇ ਨਾਲ ਜੀ ਬਹੁਤ ਵੱਧ ਤੋਂ ਵੱਧ ਪਿੰਡ ਦਾ ਸਹਿਯੋਗ ਵੀ ਹੈ ਤੇ ਸਾਰੀਆਂ ਜਥੇਬੰਦੀਆਂ ਦਾ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਵੀ ਮੇਰੀ ਇਹਨਾਂ ਨੇ ਜਿੱਥੇ ਵੀ ਜਦੋਂ ਵੀ ਇਹਨਾਂ ਨੂੰ ਸੁਨੇਹਾ ਲਾਇਆ, ਮੈਸੇਜ ਲਾਇਆ, ਪੰਜ ਦਿਨ ਛੇ ਦਿਨ ਤੋਂ ਲੱਗੇ ਹੋਏ ਆ। ਇਹਨਾਂ ਨੇ ਮੈਨੂੰ ਇਹੀ ਇਨਸਾਫ ਵਿਸ਼ਵਾਸ ਦਵਾਇਆ ਵੀ ਅਸੀਂ ਤੇਰੇ ਨਾਲ ਖੜ੍ਹੇ ਹਾਂ, ਅਸੀਂ ਇਨਸਾਫ ਦਵਾ ਕੇ ਹਟਾਂਗੇ, ਅਸੀਂ ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ, ਕੋਈ ਵੀ ਜਥੇਬੰਦੀ ਪਿੱਛੇ ਨਹੀਂ ਹਟੂਗੀ।
ਅੱਜ ਜਿਹੜਾ ਧਰਨਾ ਉਹ ਲੱਗਿਆ ਵਾ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ, ਅੱਜ ਕਰਵਾ ਚੌਥ ਦਾ ਵਰਤ ਆ ਤੇ ਜਿਹੜੀਆਂ ਮਾਤਾ ਭੈਣਾਂ ਅੱਜ ਕਰਵਾ ਚੌਥ ਦਾ ਵਰਤ ਰੱਖਣ ਦੀ ਖਾਤਰ ਆਪਦੇ ਮੰਗਾਂ ਦੇ ਲਈ ਇੱਥੇ ਬੈਠੇ, ਕਿਉਂਕਿ ਇਹਨਾਂ ਲੋਕਾਂ ਦੇ ਘਰ ਆ ਜਿਹੜੇ ਉਹ ਐਨ ਐਚ I authority ਦੇ ਵੱਲੋਂ ਜਿਹੜਾ ਭਾਰਤਮਾਲਾ ਪ੍ਰੋਜੈਕਟ ਨੂੰ ਜਿਹੜਾ ਭਾਰਤ ਉਜਾੜਾ ਵੀ ਦੱਸਿਆ ਗਿਆ ਸੀ ਪਿਛਲੇ ਸਮੇਂ ਦੇ ਵਿੱਚ ਕਿਸਾਨ ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਢਾਹ ਦਿੱਤੇ ਗਏ ਨੇ। ਲੋਕਾਂ ਦੇ ਕੋਲੇ ਛੱਤ ਨਹੀਂ ਗੀ ਸਿਰ ਦੇ ਉੱਤੇ। ਪਰ ਅੱਜ ਇਹ ਤਿਉਹਾਰ ਅਸੀਂ ਕਿਵੇਂ ਮਨਾਈਏ, ਕਿਵੇਂ ਲੋਕ ਤਿਉਹਾਰ ਮਨਾਉਣ, ਜਿਹੜਾ ਲਗਾਤਾਰ ਆ ਜਿਹੜਾ ਧਰਨੇ ਦੇ ਕੇ ਜਿਹੜੀਆਂ ਹਰੇਕ ਸਮੱਸਿਆ ਦਾ ਜਿਹੜਾ ਹੱਲ ਆ ਉਹ ਕਰਵਾਉਣਾ ਪੈ ਰਿਹਾ ਲੋਕਾਂ ਨੂੰ। ਅੱਜ ਚਾਹੀਦਾ ਸੀ ਸਰਕਾਰ ਉਹਨਾਂ ਦੀ ਆ ਕੇ ਗੱਲ ਸੁਣੇ, ਬਣਦਾ ਮੁਆਵਜ਼ਾ ਦੇਵੇ। ਜੇ ਇੱਕ ਜਿਹੜੇ ਘਰ ਢਏ ਸੀਗੇ ਉਹਨਾਂ ਦਾ ਮੁਆਵਜ਼ਾ ਦਿੱਤਾ ਵੀ ਉਹਨਾਂ ਨੂੰ ਫਰਕ ਵੀ ਕੋਈ ਨਹੀਂ ਪੈਣਾ ਸੀਗਾ, ਇਹ ਵੀ ਵੱਡੀ ਗੱਲ ਆ ਨਾਲ। ਪਰ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਇਹ ਜਿਹੜਾ ਭਾਰਤਮਾਲਾ ਭਾਰਤ ਉਜਾੜਾ ਹੀ ਰਹਿੰਦਾ ਜਾਂ ਕਿਤੇ ਨਾ ਕਿਤੇ ਭਾਰਤਮਾਲਾ ਬਣਾਉਣ ਦੇ ਵਿੱਚ ਵੀ ਕਿਤੇ ਸਹਾਇਕ ਹੁੰਦਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ ਰਾਜੇਆਣਾ।